ਪਰਮਾਤਮਾ ਅੱਗੇ ਇਹੀ ਅਰਦਾਸ ਹੈ ਜੀ, ਮੇਰੇ ਸੁਪਨੇ ਅਧੂਰੇ ਰਹਿ ਗਏ, ਮੇਰੇ ਬੱਚਿਆਂ ਦੇ ਸੁਪਨੇ ਪੂਰੇ ਹੋ ਜਾਣ। ਬੱਚੇ ਤੇ ਮੈਂ ਹੀ ਆ ਜੀ। ਪਹਿਲਾਂ ਤਾਂ ਮੈਂ ਆਪਦੇ ਮੰਮੀ ਪਾਪਾ ਦੇ ਘਰੇ ਰਹਿੰਦੀ ਸੀਗੀ, ਹੁਣ ਅਸੀਂ ਅਲੱਗ ਰਹਿੰਦੇ ਹਾਂ ਤਿੰਨੇ ਜੀ। ਉਹ ਬਾਹਰ ਸੀਗੇ ਤੇ ਮੈਨੂੰ ਉਹਨਾਂ ਨੇ ਇੱਧਰ ਭੇਜਤਾ ਸੀਗਾ ਇੰਡੀਆ। ਮੈਰਿਜ ਮੇਰੀ ਬਾਹਰ ਹੀ ਹੋਈ ਸੀਗੀ। ਪੇਰੈਂਟਸ ਵੱਲੋਂ ਮੇਰੀ Help ਕੁਛ ਹੁੰਦੀ ਆ, ਕੁਛ ਮੈਂ ਆਪਦੀ ਮਿਹਨਤ ਰੁਮਾਲਾ ਸਾਹਿਬ ਦੇ ਗੋਟੇ ਲਾ ਕੇ ਕੋਈ ਵੀ ਕੰਮ ਆ ਸਿਲਾਈ ਦਾ ਮੈਂ ਕਰਦੀ ਹਾਂ ਜੀ। ਪਹਿਲਾਂ ਇੱਕ ਬੱਚੇ ਦੀ Help ਹੁੰਦੀ ਸੀਗੀ, ਮੈਂ ਦੂਜੇ ਬੱਚੇ ਰਿਕੁਐਸਟ ਕੀਤੀ ਸੀਗੀ ਅੱਜ ਤੋਂ 2 ਸਾਲ ਪਹਿਲਾਂ, ਉਹਨਾਂ ਨੇ ਬੇਟੀ ਦੀ ਵੀ ਐਕਸੈਪਟ ਕਰ ਲਈ ਆ ਰਿਕੁਐਸਟ। ਮੈਂ KhalsaAid ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬਸ ਪਰਮਾਤਮਾ ਅੱਗੇ ਹੀ ਅਰਦਾਸ ਕਰਦੀ ਹਾਂ, ਪਰਮਾਤਮਾ ਜਿਹੜੇ ਭੈਣ ਭਰਾ ਨਾਲ ਖੜ੍ਹੇ ਆ ਤੰਦਰੁਸਤੀ ਬਖਸ਼ੇ ਉਹਨਾਂ ਨੂੰ। KhalsaAid ਤੋਂ ਮੈਨੂੰ ਪੂਰੀ ਉਮੀਦ ਆ ਮੇਰੇ ਨਾਲ ਖੜਨਗੇ, ਹੁਣ ਤੱਕ ਖੜਦੇ ਵੀ ਆਏ ਆ ਤੇ ਅੱਗੇ ਵੀ ਹਾਂਜੀ ਪੂਰੇ ਕਰਨਗੇ ਜੀ।